ਸੋ ਦੱਸ ਦਈਏ ਕਿ ਪੰਜਾਬ ਅਤੇ ਹਰਿਆਣਾ ਪ੍ਰਸ਼ਾਸਨ ਦੇ ਵਿਚਾਲੇ ਕਿਸਾਨਾਂ ਦੀ ਮੀਟਿੰਗ ਹੈ ਜਿਹੜੀ ਹੋਈ ਹੈ। ਸੋ ਕਿਸਾਨ ਆਗੂਆਂ ਦੀ ਹਰਿਆਣਾ ਪ੍ਰਸ਼ਾਸਨ ਦੇ ਨਾਲ ਜੋ ਮੀਟਿੰਗ ਹੋਈ ਹੈ, ਉਹ ਬੇਸਿੱਟਾ ਰਹੀ ਹੈ। ਸੋ ਪਟਿਆਲਾ ਦੇ ਵਿੱਚ ਇਹ ਮੀਟਿੰਗ ਕਿਸਾਨਾਂ ਦੀ ਹੁੰਦੀ ਹੈ ਤੇ ਬੇਸਿੱਟਾ ਰਹੀ ਹੈ। ਸੋ ਸ਼ੰਭੂ ਬੈਰੀਅਰ ਖੋਲ੍ਹਣ ਨੂੰ ਲੈ ਕੇ ਇਹ ਮੀਟਿੰਗ ਬੇਸਿੱਟਾ ਰਹੀ ਹੈ। ਸੋ ਕਿਸਾਨਾਂ ਨੂੰ ਟਰੈਕਟਰ ਟਰਾਲੀਆਂ ਨਾ ਲਿਜਾਣ ਦੀ ਅਪੀਲ ਕੀਤੀ ਗਈ ਹੈ। ਸੋ ਇਸ ਅਪੀਲ ਨੂੰ ਕਿਸਾਨਾਂ ਨੇ ਖਾਰਜ ਕਰ ਦਿੱਤਾ ਹੈ। ਸੋ ਇਸ ਵੇਲੇ ਦੀ ਅਹਿਮ ਤੇ ਵੱਡੀ ਜਾਣਕਾਰੀ ਸਾਹਮਣੇ ਆ ਰਹੀ ਹੈ। ਪਟਿਆਲਾ ਦੇ ਵਿੱਚ ਕਿਸਾਨ ਆਗੂਆਂ ਦੀ ਤੇ ਹਰਿਆਣਾ ਪ੍ਰਸ਼ਾਸਨ ਤੇ ਪਟਿਆਲਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੁੰਦੀ ਹੈ। ਸੋ ਸ਼ੰਭੂ ਬੈਰੀਅਰ ਖੋਲ੍ਹਣ ਨੂੰ ਲੈ ਕੇ ਗੱਲਬਾਤ ਹੈ ਜਿਹੜੀ ਕੀਤੀ ਗਈ ਹੈ, ਪਰੰਤੂ ਗੱਲਬਾਤ ਦੇ ਵਿੱਚ ਕੋਈ ਵੀ ਨਤੀਜਾ ਜਿਹੜਾ ਨਿਕਲ ਕੇ ਸਾਹਮਣੇ ਨਹੀਂ ਆਇਆ। ਸੋ ਟਰੈਕਟਰ ਟਰਾਲੀਆਂ ਦੇ ਉੱਤੇ ਇਤਰਾਜ਼ ਆ ਜਿਹੜਾ ਜਤਾਇਆ ਜਾ ਰਿਹਾ ਹੈ। ਹਰਿਆਣਾ ਪ੍ਰਸ਼ਾਸਨ ਵੱਲੋਂ ਟਰੈਕਟਰ ਟਰਾਲੀਆਂ ਦੇ ਉੱਤੇ ਇਤਰਾਜ਼ ਜਤਾਇਆ, ਜਿਸ ਤੋਂ ਬਾਅਦ ਮੀਟਿੰਗ ਬੇਸਿੱਟਾ ਰਹੀ ਹੈ। ਸੋ ਇਸ ਖਬਰ ਦੇ ਉੱਤੇ ਕਿਸਾਨ ਨੇਤਾ ਮਨਜੀਤ ਸਿੰਘ ਘੁਮਾਣਾ ਸਾਡੇ ਨਾਲ ਜੁੜ ਚੁੱਕੇ ਨੇ। ਮਨਜੀਤ ਜੀ, ਸਵਾਗਤ ਹੈ ਤੁਹਾਡਾ A N B news channel ਦੇ ਵਿੱਚ। ਤੇ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਇੱਕ ਵਾਰ ਫਿਰ ਤੋਂ ਬੇਸਿੱਟਾ ਰਹੀ ਹੈ। ਕੀ ਕਿਸਾਨ ਸ਼ੰਭੂ ਬਾਰਡਰ ਦੇ ਉੱਤੇ ਲਗਾਤਾਰ ਬੈਠੇ ਰਹਿਣਗੇ? ਕੀ ਜਵਾਬ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਬਾਈ ਤਜਿੰਦਰ ਜੀ। ਦੇਖੋ, ਜਿਹੜੀ ਇਹ ਮੀਟਿੰਗ ਹੋਈ ਹੈਗੀ ਅੱਜ, ਉਹਦੇ 'ਚ ਪ੍ਰਸ਼ਾਸਨ ਗੱਲ ਰਸਤਾ ਖੋਲਣ ਦੀ ਕਰਦਾ ਸੀਗਾ।
ਜੀ ਜੀ
ਅਸੀਂ ਉਹਨਾਂ ਨੂੰ ਕਿਹਾ ਵੀ ਅਸੀਂ ਤਾਂ ਰਸਤਾ ਬੰਦ ਹੀ ਨਹੀਂ ਕਰਿਆ, ਕਿਉਂਕਿ ਕੋਈ ਵੀ ਪ੍ਰਸ਼ਾਸਨ ਦਾ ਅਫਸਰ ਆ ਜੇ, ਅਸੀਂ ਕਿਹਾ ਵੀ ਜਾਂ ਕੋਈ ਹੋਰ ਬੰਦਾ ਆ ਜੇ, ਤੁਹਾਡਾ ਗੱਡੀ ਜਿੱਥੇ ਉਹਨਾਂ ਨੇ ਦੁਬਾਰਾ ਹਰਿਆਣਾ ਸਰਕਾਰ ਨੇ ਕਰੀ ਹੋਏ ਨੇ, ਕੰਧਾਂ ਕੱਢੀਆਂ ਹੋਈਆਂ, ਉੱਥੇ ਤੱਕ ਗੱਡੀ ਜਾਂਦੀ ਆ ਸਾਡੀ, ਵੀ ਸਰਵਿਸ ਲਾਈਨ ਅਸੀਂ ਛੱਡੀ ਹੋਈ ਹੈਗੀ ਆ। ਸਾਡੇ ਪੱਤਰਕਾਰ ਵੀਰ ਵੀ ਆਉਂਦੇ ਨੇ, ਹੋਰ ਵੀ ਹੈ, ਪਰ ਉੱਥੇ ਉਹਨਾਂ ਨੇ ਉਹ ਗੱਲ ਤੇ ਨਹੀਂ ਆਏ ਵੀ ਹਾਂ ਜੀ ਵੀ ਰਸਤਾ ਅਸੀਂ ਖੋਲ੍ਹਦੀ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਰਸਤਾ ਪ੍ਰੋਪਰ ਖੋਲੋ, ਸਾਨੂੰ ਕੋਈ ਦਿੱਕਤ ਨਹੀਂ ਰਸਤਾ ਖੋਲਣ ਦੇ ਵਿੱਚ। ਜੇ ਉਹ ਰਸਤਾ ਖੋਲ੍ਹਦੇ ਨੇ, ਆਮ ਜਨਤਾ ਲਈ ਵੀ ਮਾਂ ਜਾ ਜਾਵੇ, ਜਿਹੜਾ ਸਾਡਾ ਵਪਾਰੀ ਵਰਗ ਹੈ ਉਹ ਵੀ ਜਾਵੇ, ਉਹਦਾ ਕਾਰੋਬਾਰ ਵਧੇ, ਸਾਡੇ ਟਰਾਂਸਪੋਰਟ ਵਾਲੇ ਨੇ ਹੋਰ ਹੈ, ਕਿਉਂਕਿ ਅਸੀਂ ਮੇਨ ਆਹੀ ਗੱਲ ਹੋਈ ਆ ਉੱਥੇ ਵੀ ਜਿਹੜਾ ਤੁਸੀਂ ਕਹਿੰਦੇ ਹੋ ਅੰਸ਼ਕ ਰੂਪ ਤੇ ਥੋੜਾ ਰਸਤਾ ਖੋਲ੍ਹਣਾ ਹੈ, ਵੀ ਤੁਸੀਂ ਸਾਰਾ ਰਸਤਾ ਖੋਲੋ।
ਜੀ
ਅਸੀਂ ਵੀ ਦਿੱਲੀ ਜਾਂਦੇ ਹੋਈਏ, ਕਿਉਂਕਿ ਸਾਡੀਆਂ ਮੰਗਾਂ ਦਿੱਲੀ ਨਾਲ ਰਿਲੇਟਡ ਨੇ।
ਨਹੀਂ, ਠੀਕ ਹੈ ਮਨਜੀਤ ਜੀ, ਮੈਂ ਤੁਹਾਨੂੰ ਰੋਕਣਾ ਚਾਹੂੰਗਾ।
ਤੁਸੀਂ
ਠੀਕ ਹੈ, ਤੁਸੀਂ ਰਸਤਾ ਖੋਲਣ ਦੀ ਪਿਛਲੇ ਲੰਬੇ ਸਮੇਂ ਤੋਂ ਮੰਗ ਕਰਦੇ ਆ ਰਹੇ ਹੋ। ਪਹਿਲਾਂ ਹਰਿਆਣਾ ਦੇ ਵਿੱਚ ਹਾਈ ਕੋਰਟ ਨੇ ਤੁਹਾਡੀ ਅਪੀਲ ਮੰਨ ਲਈ ਸੀ ਤੇ ਤੁਹਾਨੂੰ ਦਿੱਲੀ ਜਾਣ ਦਾ ਸ਼ਾਇਦ ਨਿਯੋਤਾ ਦਿੱਤਾ ਸੀ, ਵੀ ਰਸਤਾ ਖੋਲਣ ਦੀ ਗੱਲ ਵੀ ਕਰ ਦਿੱਤੀ ਸੀ, ਪਰੰਤੂ ਸੁਪਰੀਮ ਕੋਰਟ 'ਚ ਕੇਸ ਜਾਂਦਾ ਹੈ ਤੇ ਸੁਪਰੀਮ ਕੋਰਟ ਨੇ ਵੀ ਆਦੇਸ਼ ਕੀਤੇ ਨੇ ਕਿ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹਨਾਂ ਦੇ ਲਈ ਰਸਤਾ ਖੋਲ੍ਹਿਆ ਜਾਵੇ। ਤੇ ਇਹ ਉਹਨਾਂ ਰਸਤਿਆਂ ਨੂੰ ਖੋਲਣ ਨੂੰ ਲੈ ਕੇ ਮੀਟਿੰਗ ਹੋਈ ਹੈ। ਕੀ ਤੁਸੀਂ ਇਹ ਰਸਤੇ ਖੋਲੋਗੇ ਜਾਂ ਨਹੀਂ?
ਦੇਖੋ, ਅਸੀਂ ਤਾਂ ਜੀ ਮੈਂ ਉਹੀ ਗੱਲ ਕਹੀ ਜਾਂਦਾ ਨਾ ਵੀ ਅਸੀਂ ਤਾਂ ਰਸਤੇ ਬੰਦ ਹੀ ਨਹੀਂ ਕਰੇ ਹੋਏ ਹੈਗੇ।
ਜੀ
ਰਸਤੇ ਜਿਹੜੇ ਬੰਦ ਕਰੇ ਹੋਏ ਨੇ ਹਰਿਆਣਾ ਸਰਕਾਰ ਨੇ ਕਰੇ ਹੋਏ ਨੇ, ਕਿਉਂਕਿ ਸੈਂਟਰ ਦੀ ਬੀਜੇਪੀ ਸਰਕਾਰ ਦੇ ਕਹਿਣ ਤੇ।
ਠੀਕ ਹੈ
ਮੈਂ ਉਹੀ ਗੱਲ ਤੁਹਾਨੂੰ ਕਹਿ ਕੇ ਹਟਿਆ, ਸਾਡੇ ਵੱਲੋਂ ਤਾਂ ਕੱਲ ਨੂੰ ਕੋਈ ਵੀ ਅਫਸਰ ਆ ਜੇ, ਜੱਜ ਸਾਹਿਬ ਆ ਜਾਣ, ਗੱਡੀ ਸਾਡੇ ਵੱਲੋਂ ਇੱਧਰੋਂ ਜਾਂਦੀ ਹੈ ਸਿਰੇ ਜਿੱਥੇ ਦੁਬਾਰਾ ਹੋਈਆਂ ਹੋਈਆਂ ਨੇ, ਤੁਸੀਂ ਵੀ ਜਾ ਕੇ ਦੇਖਿਆ, ਕਿਉਂਕਿ ਉਹ ਤੋਂ ਬਾਅਦ ਜੇ ਹੁਣ ਅੱਗੇ ਰਸਤੇ ਖੋਲਣੇ ਨੇ ਉਹ ਹਰਿਆਣਾ ਸਰਕਾਰ ਨੇ ਖੋਲਣੇ ਨੇ।
ਜੀ
ਕਿਉਂਕਿ ਸਾਡੇ ਵੱਲੋਂ ਕੋਈ ਉਹਦੇ 'ਚ ਪ੍ਰੋਬਲਮ ਨਹੀਂ, ਅਸੀਂ ਤਾਂ ਉੱਥੇ ਐਗਰੀ ਹੈ।
ਮਤਲਬ ਮਤਲਬ ਮਨਜੀਤ ਜੀ, ਹਰਿਆਣਾ ਪ੍ਰਸ਼ਾਸਨ ਨੇ ਜਿਹੜਾ ਬਾਰਡਰ ਦੇ ਉੱਤੇ ਅਰਧ ਸੈਨਿਕ ਬਲ ਲਾਏ ਹੋਏ ਨੇ, ਉਹਨਾਂ ਨੂੰ ਉੱਥੋਂ ਚੁੱਕਣ ਦਾ ਮਤਲਬ ਤੁਹਾਡੀ ਗੱਲ ਨਹੀਂ ਮੰਨੀ?
ਨਹੀਂ ਮੰਨੀ ਜੀ। ਉਹਦੇ 'ਚ ਉਹ ਗੱਲ ਇਹ ਕਹਿੰਦੇ ਸੀ, ਜਦੋਂ ਹਰਿਆਣਾ ਪ੍ਰਸ਼ਾਸਨ ਦੇ ਨਾਲ ਗੱਲ ਹੋਈ, ਉਹ ਕਹਿੰਦੇ ਤੁਸੀਂ ਜੀ ਅਸੀਂ ਜੇ ਰਸਤੇ ਖੋਲ੍ਹਦੇ ਹਾਂ, ਤੁਸੀਂ ਟਰੈਲੀਆਂ ਟਰੈਕਟਰ ਤੋਂ ਬਿਨਾਂ ਜਾਓ। ਕਿ ਮੈਂ ਅਸੀਂ ਟਰੈਲੀਆਂ ਟਰੈਕਟਰ ਤੋਂ ਬਿਨਾਂ ਕਾਹਤੋਂ ਜਾਵਾਂਗੇ?
ਠੀਕ ਹੈ
ਟਰੈਲੀਆਂ 'ਚ ਸਾਡਾ ਰਹਿਣ ਬਸੇਰਾ, ਉਹ 'ਚ ਸਾਡੀ ਰਸੋਈ ਹੈ, ਸਾਰਾ ਕੁਝ ਸਾਡਾ ਟਰੈਲੀਆਂ 'ਚ ਨੇ। ਟਰੈਕਟਰ ਸਾਡਾ ਸਾਧਨ ਹੈ ਆਉਣ ਜਾਣ ਦਾ, ਵੀ ਉਹਦੇ 'ਚ ਅਸੀਂ ਛੱਡੇ ਨਹੀਂ ਸਕਦੇ ਹੈਗੇ, ਕਿਉਂਕਿ ਉਹਨਾਂ ਦੇ ਥਰੂ ਹੀ ਜਾਣਾ। ਅਸੀਂ ਇਹ ਅਥਾਰਟੀ ਜ਼ਰੂਰ ਦੇ ਸਕਦੇ ਹਾਂ ਤੁਹਾਨੂੰ ਵੀ ਤੁਹਾਡੇ ਡੀਜੀਪੀ ਸਾਹਿਬ ਸਾਡੇ ਨਾਲ ਗੱਲ ਕਰਨ, ਹਰਿਆਣੇ 'ਚ ਅਸੀਂ ਸਿਰਫ ਲੰਘ ਕੇ ਜਾਣਾ ਹੈ ਔਰ ਅਸੀਂ ਕੋਈ ਗੱਲ ਨਹੀਂ ਕਰਨੀ, ਨਾ ਅਸੀਂ ਰੁਕਣਾ ਹੈ ਨਾ ਕੁਛ ਹੈ। ਪਰ ਪਤਾ ਨਹੀਂ ਕਿਉਂ ਪ੍ਰਸ਼ਾਸਨ ਡਰੀ ਜਾਂਦਾ ਜਾਂ ਉੱਤੇ ਸਰਕਾਰ ਦਾ ਹੀ ਇੰਨਾ ਪ੍ਰੈਸ਼ਰ ਹੈ ਵੀ ਜਿਹੜਾ ਉਹ ਰਸਤਾ ਨਹੀਂ ਖੋਲ੍ਹਣਾ ਚਾਹੁੰਦੇ ਜੀ।
ਮਨਜੀਤ ਜੀ, ਰੇੜਕਾ ਤਾਂ ਫਿਰ ਵੀ ਬਰਕਰਾਰ ਦਾ ਬਰਕਰਾਰ ਰਿਹਾ, ਕਿਉਂਕਿ ਤੁਸੀਂ ਦਿੱਲੀ ਕੂਚ ਕਰਨਾ ਤੇ ਹਰਿਆਣਾ ਪ੍ਰਸ਼ਾਸਨ ਕਹਿ ਰਿਹਾ ਹੈ ਵੀ ਰਸਤਾ ਅਸੀਂ ਖੋਲ ਦੇਵਾਂਗੇ ਥੋੜਾ ਬਹੁਤ, ਪਰੰਤੂ ਉੱਥੋਂ ਐਮਰਜੈਂਸੀ ਸੇਵਾਵਾਂ ਨਿਕਲਣ ਤੇ ਟਰੈਕਟਰ ਟਰਾਲੀਆਂ ਨਾ ਜਾਣ। ਤੇ ਤੁਹਾਡਾ ਹੁਣ ਅਗਲਾ ਕਦਮ ਕੀ ਹੋਊਗਾ? ਕੀ ਤੁਸੀਂ ਦਿੱਲੀ ਕੂਚ ਕਰੋਗੇ ਜਾਂ ਫਿਰ ਤੁਹਾਡਾ ਰੂਟ ਹੈ ਜਿਹੜਾ ਕੋਈ ਬਦਲੋਗੇ, ਕੋਈ ਪਲੈਨਿੰਗ ਤੁਹਾਡੀ ਹੋ ਰਹੀ ਹੋਵੇ ਹੁਣ?
ਨਹੀਂ, ਅਸੀਂ ਤਾਂ ਕਹਿੰਦੇ ਆ ਜੀ ਸਰਕਾਰ ਦੇਖੋ ਥੋੜਾ ਰਸਤਾ ਨਾ ਉਹ ਸਾਰਾ ਰਸਤਾ ਖੁੱਲੇ, ਜਿਹੜਾ ਸੁਪਰੀਮ ਕੋਰਟ ਦਾ ਆਰਡਰ ਹੈ ਉਹਨੂੰ ਮੰਨਦੇ ਹੋਏ ਥੋੜੇ ਦੀ ਬਜਾਏ ਸਾਡੇ ਵਪਾਰੀ ਵਰਗ ਨੂੰ ਵੀ ਫਾਇਦਾ ਹੋਏ, ਟੋਟਲ ਰਸਤਾ ਖੁੱਲੇ, ਸਾਰਿਆਂ ਦਾ ਕੰਮਕਾਰ ਚੱਲਦਾ ਹੋਏ, ਅਸੀਂ ਵੀ ਦਿੱਲੀ ਜਾਂਦੇ ਹੋਈਏ। ਅਦਰਵਾਇਜ਼ ਸਰਕਾਰ ਸਾਨੂੰ ਨਹੀਂ ਜਾਣ ਦੇਣਾ ਚਾਹੁੰਦੀ।
ਜੀ।
ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੂੰਗਾ, ਸਾਡੇ ਮਾਨਯੋਗ ਪ੍ਰਾਈਮ ਮਿਨਿਸਟਰ ਜੀ ਜਾਂ ਖੇਤੀਬਾੜੀ ਮੰਤਰੀ ਸਾਡੇ ਨਾਲ ਆ ਕੇ ਗੱਲ ਕਰਨ, ਟੇਬਲ ਟਾਕ ਕਰਨ।
ਜੀ।
ਅਸੀਂ ਆ ਕੇ ਸਾਡੀਆਂ ਜਿਹੜੀਆਂ ਮੰਗਾਂ ਨੇ ਬਾਰਾਂ, ਉਹਨਾਂ ਨੇ ਸਾਡੀਆਂ ਮੰਨੀਆਂ ਹੋਈਆਂ ਨੇ ਪਹਿਲਾਂ, ਉਹਨਾਂ ਨੂੰ ਲਾਗੂ ਕਰ ਦੇਣ। ਗੱਲ ਤਾਂ ਇੰਨੀ ਹੈ, ਇਹ ਨਹੀਂ ਪਤਾ ਵੀ ਉਹ ਕਾਹਤੋਂ ਰੜਕਾਈ ਜਾਂਦੇ ਆ, ਉਹਨਾਂ ਨੇ ਦੇਖਣਾ।
ਮਨਜੀਤ ਜੀ, ਇੱਕ ਆਖਰੀ ਸਵਾਲ ਹੈ, ਹਰਿਆਣਾ ਦੇ ਵਿੱਚ ਵਿਧਾਨ ਸਭਾ ਚੋਣਾਂ ਦਾ ਬਿਗਲ ਵੱਜ ਚੁੱਕਿਆ, ਐਲਾਨ ਹੋ ਚੁੱਕਿਆ ਹੈ। ਕੀ ਲੱਗਦਾ ਵੀ ਹਰਿਆਣਾ ਦੇ ਵਿੱਚ ਜੋ ਚੋਣਾਂ ਹੋਣੀਆਂ ਨੇ ਉਸ ਨੂੰ ਲੈ ਕੇ ਹੁਣ ਕਿਸਾਨਾਂ ਦੇ ਨਾਲ ਮੀਟਿੰਗਾਂ ਚੱਲਣਗੀਆਂ? ਮੀਟਿੰਗਾਂ ਦੇ ਵਿੱਚ ਕਿਸਾਨਾਂ ਨੂੰ ਕਿਹਾ ਜਾ ਰਿਹਾ ਵੀ ਰਸਤਾ ਥੋੜਾ ਜਿਹਾ ਖੋਲ੍ਹਿਆ ਜਾਵੇ ਤਾਂ ਜੋ ਰਾਜਨੀਤੀ ਵੀ ਚੱਲਦੀ ਰਹੇ ਜਾਂ ਫਿਰ ਐਮਰਜੈਂਸੀ ਸੇਵਾਵਾਂ ਵੀ ਚੱਲਦੀਆਂ ਰਹਿਣ।
ਦੇਖੋ, ਕਿਸਾਨ ਸਮਝਦਾਰ ਨੇ। ਇਹ ਉਹੀ ਹਰਿਆਣਾ ਸਰਕਾਰ ਹੈ ਜਿਹਨੇ ਸਾਡੇ ਕਿਸਾਨਾਂ ਤੇ ਸੱਤਰ ਹਜ਼ਾਰ ਅਰਧ ਬਲ ਸੈਨਿਕ ਲਾ ਕੇ ਰੱਖਿਆ, ਸਾਨੂੰ ਐਨ ਐਸ ਏ ਲਾਉਣ ਦੇ ਦਾਅਵੇ ਮਾਰਦੇ ਰਹੇ ਨੇ, ਸਾਡੇ ਕਿਸਾਨਾਂ ਦੀਆਂ ਜਿਹੜੀਆਂ ਫਰਦਾਂ ਉਹਨਾਂ ਦੇ ਲਾਲ ਰੈੱਡ ਰੋਡ ਚੜ੍ਹਨ ਦੀ ਗੱਲ ਕਰਦੇ ਰਹੇ ਨੇ, ਤੇ ਉਹ ਤੋਂ ਬਾਅਦ ਇੱਥੇ ਤੱਕ ਸਾਨੂੰ ਪਿੰਡਾਂ 'ਚ ਬੰਦ ਰੱਖਿਆ।
ਜੀ।
ਉਹ ਗੱਲ ਦਾ ਜਵਾਬ ਲੋਕ ਦੇਣਗੇ ਹਰਿਆਣੇ ਦੀ ਬੀਜੇਪੀ ਸਰਕਾਰ ਨੂੰ।
ਠੀਕ ਹੈ ਮਨਜੀਤ ਜੀ, ਇੱਕ ਆਖਰੀ ਸਵਾਲ ਹੋਰ ਹੈ, ਜੇ ਮੀਟਿੰਗ ਹੋਈ ਹੈ ਤੁਹਾਡੀ, ਜਿਵੇਂ ਜੇ ਹਰਿਆਣਾ ਵੱਲੋਂ ਅਰਧ ਸੈਨਿਕ ਬਲ ਹਟਾਏ ਜਾਂਦੇ ਨੇ ਤੇ ਐਮਰਜੈਂਸੀ ਸੇਵਾਵਾਂ ਨੂੰ ਬਹਾਲ ਕੀਤਾ ਜਾਂਦਾ, ਫਿਰ ਤੁਸੀਂ ਦਿੱਲੀ ਕੂਚ ਕਰੋਗੇ?
ਪਰ ਜਿਹੜੀ ਗੱਲ ਹੈ, ਹਾਂਜੀ,
ਕਿਉਂਕਿ ਟਰੈਕਟਰ ਟਰਾਲੀਆਂ ਤੇ ਤਾਂ ਇਤਰਾਜ਼ ਜਤਾ ਦਿੱਤਾ ਗਿਆ।
ਨਹੀਂ, ਅਸੀਂ ਦੇਖੋ ਇਤਰਾਜ਼ ਆ ਉਹ ਤਾਂ ਕੱਲ੍ਹ ਨੂੰ ਸਾਨੂੰ ਇਹ ਵੀ ਕਹਿਣਗੇ ਤੁਸੀਂ ਟਰੈਕਟਰ ਟਰਾਲੀ ਰਾਹੀਂ ਆਪਣੀ ਫਸਲ ਨਾ ਲੈ ਕੇ ਜਾਓ, ਰੋਡ ਤੇ ਨਾ ਚਾੜੋ।
ਜੀ।
ਉਹ ਤਾਂ ਬਹੁਤ ਕੁਝ ਕਹਿਣਗੇ, ਅਸੀਂ ਉਹਨਾਂ ਦੀ ਗੱਲ ਥੋੜਾ ਮੰਨਣੀ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਜੇ ਅਸੀਂ ਕੋਈ ਰਸਤੇ 'ਚ ਗੜਬੜ ਕਰਦੇ ਹਾਂ ਜਾਂ ਕੋਈ ਨੁਕਸਾਨ ਹੁੰਦਾ ਤਾਂ ਅਸੀਂ ਜ਼ਿੰਮੇਵਾਰ ਹੈ। ਅਸੀਂ ਅੰਮ੍ਰਿਤਸਰ ਤੋਂ ਚੱਲ ਕੇ ਸ਼ੰਭੂ ਤੱਕ ਆਏ ਹੈ, ਰਸਤੇ 'ਚ ਇੱਕ ਕੀੜੀ ਵੀ ਨਹੀਂ ਮਾਰੀ ਹੈਗੀ ਕਿਸੇ ਕਿਸਾਨ ਨੇ ਸਾਡੇ ਨੇ, ਕੋਈ ਮਿਸਹੈਪਨਿੰਗ ਨਹੀਂ ਕਰੀ। ਸਰ ਹਰਿਆਣੇ ਦੇ ਵਿੱਚੋਂ ਤਾਂ ਅਸੀਂ ਲੰਘਣਾ ਹੀ ਹੈ, ਜਾਣਾ ਅਸੀਂ ਦਿੱਲੀ ਹੈ। ਸਾਨੂੰ ਸਮਝ ਨਹੀਂ ਆਉਂਦੀ ਵੀ ਹਰਿਆਣੇ ਕਾਹਤੋਂ ਇਹ ਕੁਝ ਕਰੀ ਜਾਂਦਾ।
ਠੀਕ ਹੈ, ਸੋ ਮਨਜੀਤ ਜੀ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।